ਹਾਂਜੀ ਸੁਖਜਿੰਦਰ ਜੀ, ਅੱਜ ਦਾ ਜੋ ਨੋ ਤੰਬਾਕੂ ਡੇ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਬਲਿਕ ਨੂੰ ਤੁਸੀਂ?
ਅੱਜ ਇਕੱਤੀ ਮਈ ਨੂੰ ਅ, ਵਿਸ਼ਵ ਨੋ ਤੰਬਾਕੂ ਦਿਵਸ ਜਿਹੜਾ ਹੈ, ਉਹ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ, ਜਿਸ ਦੇ ਤਹਿਤ ਅੱਜ ਅਸੀਂ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਵਿਖੇ ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇੱਥੇ ਜੋ ਜਿੰਨੇ ਵੀ ਸਾਡੇ ਮਰੀਜ਼ ਆਏ ਹੈ, ਇਹਨਾਂ ਨੂੰ ਅਸੀਂ ਜਾਗਰੂਕ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅਸੀਂ ਤੰਬਾਕੂ ਤੋਂ ਜਿਹੜਾ ਬਚਣਾ ਹੈ। ਤੰਬਾਕੂ ਦੇ ਨਾਲ ਸਾਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਲੱਗਦੀਆਂ ਤੇ ਅਸੀਂ ਆਮ ਮਰੀਜ਼ਾਂ ਨੂੰ ਇਹ ਅਪੀਲ ਕੀਤੀ ਹੈ ਕਿ ਜਿਹੜੇ ਵੀ ਲੋਕ ਸਮੋਕਿੰਗ ਕਰਦੇ ਆ ਜਾਂ ਜਿਹੜੇ ਵੀ ਲੋਕ ਇਸ ਤੇ ਆਪਣੇ ਆਸੇ-ਪਾਸੇ ਲੋਕਾਂ ਨੂੰ ਜਾਗਰੂਕ ਕਰਨ, ਤਾਂ ਜੋ ਅਸੀਂ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚ ਸਕੀਏ। ਇਹ ਸਾਡੀ ਜਾਗਰੂਕਤਾ ਪ੍ਰੋਗਰਾਮ ਦੇ ਤਹਿਤ ਅਸੀਂ ਇਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਹੈ।
ਵੇਸ਼ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਨੋ ਟੋਬੈਕੋ ਡੇ ਤੇ ਜੀ?
ਅੱਜ ਨੋ ਤੰਬਾਕੂ ਡੇ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਤੰਬਾਕੂ ਦੀ ਜਿਹੜੀ ਵਰਤੋਂ ਹੈ, ਉਹ ਘੱਟ ਤੋਂ ਘੱਟ ਕੀਤੀ ਜਾਵੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਹੜਾ ਹੈਗਾ, ਇਹਦਾ ਜਿਹੜਾ ਡੈਥ ਰੇਟ ਹੈ, ਉਹ ਜ਼ਿਆਦਾ ਹੈਗਾ। ਐਸੇ ਕਰਕੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਸ ਦੇ ਨਾਲ ਨਾਲ ਪੈਸਿਵ ਜਿਹੜੀ ਹੈਗੀ ਹੈ ਸਮੋਕਿੰਗ, ਅਗਰ ਇੱਕ ਘਰ ਦੇ ਵਿੱਚ ਇੱਕ ਬੰਦਾ ਅਗਰ ਤ- ਸਿਗਰਟ ਪੀਂਦਾ ਹੈ ਤਾਂ ਉਹਦਾ ਅਸਰ ਜਿਹੜਾ ਹੈਗਾ ਪਰਿਵਾਰ ਦੇ ਦੂਜੇ ਮੈਂਬਰਾਂ 'ਤੇ ਵੀ ਪੈਂਦਾ, ਬੱਚਿਆਂ 'ਤੇ ਵੀ ਪੈਂਦਾ ਹੈ। ਅਗਰ ਘਰ ਦੇ ਵਿੱਚ ਬੱਚਾ ਵੱਡੇ ਨੂੰ ਦੇਖੇਗਾ ਸਿਗਰਟ ਪੀਂਦੇ ਤਾਂ ਉਹਨੂੰ ਵੀ ਹੋਏਗੀ ਕਿ ਇਹ ਅੱਛੀ ਚੀਜ਼ ਹੈ, ਮੈਂ ਵੀ ਇਹਨੂੰ ਯੂਜ਼ ਕਰਕੇ ਦੇਖਾਂ। ਇਹ ਸ਼ੁਰੂ ਦੇ ਵਿੱਚ ਇੱਕ ਸ਼ੌਕ ਹੁੰਦਾ ਜੋ ਕਿ ਆਦਤ ਬਣ ਜਾਂਦੀ ਹੈ। ਇਹ ਆਦਤ ਬਾਅਦ ਦੇ ਵਿੱਚ ਇੱਕ ਬਿਮਾਰ ਬਿਮਾਰੀ ਦਾ ਰੂਪ ਲੈ ਲੈਂਦੀ ਹੈ। ਐਸੇ ਕਰਕੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹਦੀ ਜਿਹੜੀ ਇਹਦਾ ਜਿਹੜਾ ਬਚਾਅ ਹੈ, ਜਾਗਰੂਕਤਾ, ਅਵੇਅਰਨੈਸ ਹੀ ਹੈ। ਜਿੰਨੀ ਅਵੇਅਰਨੈਸ ਆਏਗੀ, ਜਿੰਨੇ ਪਬਲਿਕ ਘਰ ਦੇ ਵਿੱਚ ਬੱਚਾ ਅਵੇਅਰਨੈਸ ਹੋਏਗਾ, ਇਹ ਉਸ ਤੋਂ ਹੀ ਫਿਰ ਇਹਦਾ ਜਿਹੜਾ ਹੈਗਾ ਬਚਾਅ ਕੀਤਾ ਜਾਵੇਗਾ।